ਬੀਬਾ ਬਾਦਲ ਹੋਰਾਂ ਦੀ ਵੀ ਗੱਲਬਾਤ ਆਪਾਂ ਕਰ ਲਈਏ। ਉਹ ਇੱਕ ਨਵਾਂ ਬਿੱਲ ਸੁਜੈਸਟ ਕਰ ਰਹੇ ਨੇ, ਸੁਝਾਅ ਦੇ ਰਹੇ ਨੇ ਭਾਈ, ਕਹਿੰਦੇ ਬੱਚਿਆਂ ਦੇ ਵਿੱਚ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਆਪਾਂ ਕਰੀਏ ਕੋਈ ਕੰਮ ਰਲ ਮਿਲ ਕੇ। ਇਹ ਬਿੱਲ ਥੋੜ੍ਹਾ ਜਿਹਾ ਸਾਂਝਾ ਕਰ ਦਿਓ ਸਾਡੇ ਨਾਲ, ਇਹਦੇ 'ਚ ਕੀ ਇਹਦਾ ਏਜੰਡਾ ਕੀ ਹੈ?
ਦੇਖੋ, ਲੰਮਾ ਚੌੜਾ ਨਾਮ ਹੈ ਇਸ ਬਿੱਲ ਦਾ।
ਜੀ।
ਦੇਖੋ, ਗੱਲ ਕੀ ਹੁੰਦੀ ਆ ਕਿ ਜੇ ਕੋਈ ਆਪਾਂ ਦੇਖਦੇ ਹਾਂ ਕਿ ਕਿਸੇ ਪਾਰਟੀ ਦਾ ਸਿੰਗਲ ਐਮਪੀ ਆ, ਆਜ਼ਾਦ ਐਮਪੀ ਆ, ਤਾਂ ਉਹ private member bill ਲਿਆ ਸਕਦਾ।
ਹੂੰ
ਉਹ ਮਤਲਬ ਕਿ ਸਰਕਾਰ ਵੱਲੋਂ ਨਹੀਂ ਲਿਆਂਦਾ ਜਾਂਦਾ, ਪਾਰਟਿਕੂਲਰ ਕਹਿ ਲਓ ਕਿ ਇੱਕ ਐਮਪੀ ਜਾਂ ਇਹ ਵਿਧਾਨ ਸਭਾ 'ਚ ਵੀ ਹੁੰਦਾ।
ਹੂੰ
ਮੈਨੂੰ ਯਾਦ ਹੈ ਕਿ ਇੱਕ ਵਾਰੀ ਕੰਵਰ ਸੰਧੂ ਹੋਰਾਂ ਨੇ ਵੀ ਲਿਆਂਦਾ ਸੀ, ਸ਼ਾਇਦ ਸੁਖਪਾਲ ਸਿੰਘ ਖਹਿਰਾ ਵੀ ਲਿਆ ਚੁੱਕੇ ਆ, ਵਰੁਣ ਗਾਂਧੀ ਨੇ ਵੀ ਇੱਕ ਲਿਆਂਦਾ ਸੀ ਬਹੁਤ ਜ਼ਬਰਦਸਤ।
ਹੂੰ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਉਹ ਜਿਹੜੇ ਪ੍ਰਾਈਵੇਟ ਬਿੱਲ ਆ ਉਹ ਆਉਂਦੇ ਆ, ਤਾਂ ਉੱਥੇ ਇੱਕ ਕਹਿ ਲਓ ਕਿ ਤੈਅ ਆ ਕਿ ਜੇ ਮੰਨ ਲਓ ਉੱਥੇ ਇੰਨੇ ਮੈਂਬਰ ਪਾਰਲੀਮੈਂਟ ਸਹਿਮਤ ਹੋ ਜਾਣ ਤਾਂ ਫਿਰ ਉਹਦੇ ਤੇ ਚਰਚਾ ਹੋ ਜਾਂਦੀ ਹੈ।
ਹੂੰ
ਤਾਂ ਮੇਰੇ ਖਿਆਲ ਦੇ ਨਾਲ ਸਾਰੇ ਹੀ ਦੇਸ਼ ਦੇ ਐਮਪੀਸ ਜਿਹੜੇ ਆ ਉਹ ਇਹਦੇ ਤੇ ਸਹਿਮਤ ਹੋ ਜਾਣੇ ਚਾਹੀਦੇ ਆ।
ਹੂੰ ਬਿੱਲ ਚੰਗਾ ਹੈ ਜਿਹੜਾ ਇਹਦਾ ਕਹਿ ਲਓ ਕਿ ਇਹਦਾ ਜਿਹੜੀ ਜ਼ਰੂਰਤ ਹੈਗੀ ਆ, ਬਿਲਕੁਲ ਅੱਛਾ ਜੀ।
ਹਾਂਜੀ, ਮੰਤਵ ਹੈ ਜਿਹੜਾ, ਉਹ ਮੰਤਵ ਇਹੋ ਹੀ ਆ ਕਿ ਬੱਚਿਆਂ ਨੂੰ, ਯਾਨੀ ਜੋ ਸਕੂਲੀ ਬੱਚੇ ਆ, ਕਿ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ, ਜੋ ਡਰੱਗ ਅਬਿਊਜ਼ਿੰਗ ਆ ਕਿ ਇਹਦੀ ਰੋਕਥਾਮ ਵਾਸਤੇ ਕਹਿ ਲਓ ਕਿ ਬੱਚਿਆਂ ਨੂੰ ਪ੍ਰਪੇਅਰ ਕਰ ਦਿੱਤਾ ਜਾਵੇ ਸਕੂਲੀ ਢਾਂਚੇ 'ਚ।
ਹੂੰ ਹੂੰ
ਤਾਂ ਮੇਰੇ ਖਿਆਲ ਦੇ ਨਾਲ ਇਹ ਤੇ ਕੋਰਟਾਂ ਵੀ ਕਹਿ ਚੁੱਕੀਆਂ, Punjab and Haryana High Court ਨੇ ਤੇ ਅੱਜ ਤੋਂ ਤਕਰੀਬਨ ਲਾ ਲਓ ਅੱਠ ਦਸ ਸਾਲ ਪਹਿਲਾਂ ਹੁਕਮ ਦਿੱਤੇ ਨੇ, ਉਹ ਕਦੇ ਲਾਗੂ ਨਹੀਂ ਹੋਏ।
ਹੂੰ ਜੀ।
ਮੈਨੂੰ ਨਹੀਂ ਪਤਾ ਕੋਈ ਇੱਕਾ ਦੁੱਕਾ ਸਕੂਲਾਂ 'ਚ ਪੜ੍ਹਾਇਆ ਜਾਂਦਾ ਹੋਵੇ ਵਿਸ਼ਾ, ਕਿਤੇ ਯੂਨੀਵਰਸਿਟੀਆਂ 'ਚ ਪੜ੍ਹਾਇਆ ਜਾਂਦਾ ਹੋਵੇ, ਕਾਲਜਾਂ 'ਚ, ਮੈਨੂੰ ਨਹੀਂ ਪਤਾ।
ਜੀ ਨਹੀਂ, ਵਿਸ਼ੇ ਦੇ ਤੌਰ ਤੇ ਕੁਛ ਨਹੀਂ ਹੈ ਮਿੰਟੂ, ਜਿੱਥੇ ਤੱਕ ਮੇਰੀ ਵੀ ਜਾਣਕਾਰੀ ਹੈ।
ਮਤਲਬ ਕਿ ਹਾਂਜੀ, ਜਾਂ ਕੋਈ ਇਹਦੇ ਤੇ
ਕੋਈ ਸੈਮੀਨਾਰ ਵਗੈਰਾ ਕਦੇ ਕੋਈ ਸਾਲ ਛਮਾਹੀ ਹੋ ਜਾਂਦੇ ਆ, ਉਹ ਇੱਕ ਫਾਰਮੈਲਿਟੀ ਸੇਕ ਹੁੰਦੀ ਹੈ ਜੀ, ਉਸ ਤਰ੍ਹਾਂ ਦਾ ਕੁਛ ਮੈਂ ਨਹੀਂ ਦੇਖਿਆ ਅਜੇ ਤੱਕ ਜੀ।
ਹਾਂਜੀ ਨਹੀਂ, ਉਹ ਸਿਲੇਬਸ ਦਾ ਜ਼ਿਕਰ ਸੀਗਾ ਉਸ ਵੇਲੇ ਕਿ ਸਿਲੇਬਸ ਦੇ ਵਿੱਚ ਇਹਨੂੰ ਸ਼ਾਮਲ ਕੀਤਾ ਜਾਵੇ। ਤਾਂ ਗੱਲ ਇਹ ਆ ਕਿ ਅਸੀਂ ਵਿਅਕਤੀਗਤ ਤੌਰ ਤੇ ਵੀ ਕਹਿ ਲਓ ਕਿ ਜੇ ਨਿਚੋੜ ਦੇ ਰੂਪ ਚ ਕਹੋਗੇ, ਮੇਰੀ ਇੱਕ ਆਪਦੀ ਇਸ ਖੇਤਰ 'ਚ ਕਹਿ ਲਓ ਜਾਂ ਇਸ ਕੁਰਾਹੇ ਜਾ ਕੇ ਇੱਕ ਜਰਨੀ ਆ, ਮੈਂ ਤਾਂ ਖੁਦ ਇਸ ਗੱਲ ਦੇ ਉੱਤੇ ਕਹਿ ਲਓ ਕਿ ਬਈ ਹਾਮੀਦਾਰ ਆ।
ਹੂੰ ਹੂੰ ਹੂੰ
ਮੇਰੀ ਅਕਸਰ ਜਿਹੜੇ ਸਮਾਜ ਸੇਵੀ ਆ, ਕੁਛ ਸਿਆਸਤਦਾਨ ਆ ਜਿਹੜੇ ਇਸ ਤਰ੍ਹਾਂ ਕੰਮ ਕਰਦੇ ਆ, ਉਹਨਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਮੇਰੇ ਆਪਣੀ ਸਲਾਹ ਵੀ ਹੁੰਦੀ ਹੈ ਕਿ ਯਾਰ ਇਸ ਚੀਜ਼ ਨੂੰ ਤੁਸੀਂ ਜ਼ਰੂਰ ਉਭਾਰੋ,
ਹੂੰ ਬਿਲਕੁਲ, ਸਕੂਲੀ ਲੈਵਲ ਤੋਂ ਖਾਸ ਕਰਕੇ।
ਕਿਉਂਕਿ ਦਿੱਕਤ ਪਤਾ ਕੀ ਆ, ਹੁਣ ਦਿੱਕਤ ਇਹ ਆ, ਮੈਂ ਅੱਗੇ ਵੀ ਬਹੁਤ ਵਾਰੀ ਗੱਲ ਇਹ ਕਹੀ ਆ, ਅਸੀਂ ਕੱਲ੍ਹ ਪਰਸੋਂ ਵੀ ਮੈਂ ਮਤਲਬ ਕਿ ਆਪਣੇ ਦੋਸਤ ਨਾਲ, ਆਪਣੇ ਭਰਾ ਨਾਲ ਗੱਲ ਕਰ ਰਿਹਾ ਸੀਗਾ ਕਿ ਤਿੰਨ ਸਾਲ ਦੀ ਉਮਰ ਤੋਂ ਬਾਅਦ ਬੱਚਾ ਘਰੋਂ ਨਿਕਲ ਜਾਂਦਾ ਸੀ।
ਹੂੰ
ਤਿੰਨ ਸਾਲ ਦੀ ਉਮਰ ਤੋਂ ਬਾਅਦ ਉਹਨੂੰ ਪਲੇਵੇ 'ਚ ਲੈ ਜਾਂਦਾ ਜਾਂਦਾ ਜਾਂ ਆਂਗਣਵਾੜੀ 'ਚ ਲਿਆਂਦਾ ਜਾਂਦਾ।
ਜੀ ਜੀ ਬਿਲਕੁਲ,
ਸਰ, ਮਾਂ ਦੀਆਂ ਜੋ ਟੀਚਿੰਗਸ ਨੇ ਨਾ, ਉਹ ਬਹੁਤ ਪ੍ਰਭਾਵਸ਼ਾਲੀ ਹੁੰਦੀਆਂ ਬੱਚੇ ਦੀ ਜ਼ਿੰਦਗੀ 'ਚ। ਤਾਂ ਅਸੀਂ ਮਾਂ ਨੂੰ ਇੱਕ ਬਹੁਤ ਮਹੱਤਵਪੂਰਨ ਸਟੇਜ ਤੇ ਦੂਰ ਕਰ ਦਿੰਦੇ ਹਾਂ ਥੋੜ੍ਹਾ।
ਬੇਸ਼ੱਕ। ਹੂੰ ਬਿਲਕੁਲ, ਸਮਾਂ ਜਿਹੜਾ ਬੱਚੇ ਦਾ ਜਾਗਦੇ ਵਾਲਾ ਸਮਾਂ ਜਿਹੜਾ ਹੁੰਦਾ ਕਿ ਉਹ ਤਾਂ ਸਕੂਲਾਂ ਵਾਲੇ ਪਾਸੇ ਨੂੰ ਲੱਗ ਜਾਂਦਾ ਜੀ।
ਸੋਚ ਬੋਝ ਉਹ ਤਾਂ ਬੱਚੇ ਤੇ ਉੱਥੇ ਹੀ ਪੈਣ ਲੱਗ ਜਾਂਦਾ ਨਾ।
ਤੇ ਅੱਗੇ ਜਾ ਕੇ ਫਿਰ ਉਹ ਜਦੋਂ ਸਕੂਲੀ ਸਿੱਖਿਆ 'ਚ ਚੱਲਣ ਲੱਗ ਗਿਆ, ਆਂਗਣਵਾੜੀ ਜਾਂ ਪਲੇਵੇ ਵਗੈਰਾ ਜੋ ਵੀ ਹੈ, ਉਹ ਤੋਂ ਬਾਅਦ ਸਾਰਾ ਦਾਰੋਮਦਾਰ ਕਿਸ ਦਾ ਹੋ ਗਿਆ?
ਜੀ ਜੀ। ਹੂੰ।
ਤਿੰਨ ਵਜੇ ਤੱਕ ਬੱਚਾ ਰਿਹਾ ਸਕੂਲ, ਦੋ ਵਜੇ ਤੱਕ ਬੱਚਾ ਰਿਹਾ ਸਕੂਲ, ਉਸ ਤੋਂ ਬਾਅਦ ਫਿਰ ਘਰੇ ਆਇਆ, ਆਪਦਾ ਕੰਮ ਕੀਤਾ।
ਹੂੰ।
ਮਤਲਬ ਕਿ ਇਹ ਹੈ ਕਿ ਇੱਕ ਤਾਂ ਜੇ ਅਵੇਅਰਨੈਸ ਹੋਵੇ, ਠੀਕ ਹੈ, ਜਿੰਨਾ ਵੀ ਸਮਾਂ ਮਿਲਦਾ, ਸਾਡੇ ਮਾਂ ਪਿਓ ਜਿਹੜੇ ਆ ਸਮਾਜ ਦੇ, ਉਹ ਵੀ ਆਪਣੇ ਬੱਚੇ ਨੂੰ ਇਹਨਾਂ ਚੀਜ਼ਾਂ ਤੇ ਲਿਆ ਕੇ ਧਿਆਨ ਕੇਂਦਰਿਤ ਕਰਾ ਕੇ ਸਿੱਖਿਅਤ ਕਰਨ, ਜਾਗਰੂਕ ਕਰਨ, ਤੇ ਉੱਤੋਂ ਟੀਚਰ। ਤਾਂ ਮੇਰੇ ਖਿਆਲ ਦੇ ਨਾਲ ਜਿਹੜੀਆਂ ਇਸ ਤਰ੍ਹਾਂ ਦੀਆਂ ਟੀਚਿੰਗਸ ਨੇ ਅੱਛੇ ਚਰਿੱਤਰ ਦੇ ਨਿਰਮਾਣ ਵਿੱਚ ਬਹੁਤ ਸਹਾਈ ਹੋ ਸਕਦੀਆਂ।
ਹੂੰ ਹੂੰ ਸਹਾਈ ਹੁੰਦੀ ਹੈ, ਬਿਲਕੁਲ ਬਿਲਕੁਲ ਜੀ ਬਿਲਕੁਲ।
ਮੈਂ ਕਹਿ ਲਓ ਬੀਬਾ ਜੀ ਦੀ ਰਾਜਨੀਤੀ ਦਾ ਆਲੋਚਕ ਹੋ ਸਕਦਾ,
ਹੂੰ।
ਠੀਕ ਹੈ ਨਾ, ਉਹ ਇੱਕ ਵੱਖਰਾ, ਉਹ ਤੁਸੀਂ ਵੀ ਹੋ ਸਕਦੇ ਹੋ, ਇੱਕ ਵੱਖਰਾ ਵਿਸ਼ਾ।
ਉਹ ਇੱਕ ਵੱਖਰਾ। ਜੀ ਜੀ। ਹੂੰ।
ਪਰ ਓਵਰਆਲ ਜੇ ਦੇਖੀਏ ਨਾ, ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਚਰਿੱਤਰ ਨਿਰਮਾਣ ਤੇ ਕੰਮ ਹੁੰਦਾ ਹੀ ਕਿੰਨਾ ਕੁ ਇੰਡੀਆ 'ਚ ਸਰ।
ਜੀ ਬਿਲਕੁਲ ਮਿੰਟੂ ਜੀ, ਸੌ ਪਰਸੈਂਟ ਆਪਾਂ ਕਿਸੇ ਨਾਲ ਐਗਰੀ ਨਹੀਂ ਹੁੰਦੇ, ਸੌ ਪਰਸੈਂਟ ਆਪਾਂ ਡਿਸਐਗਰੀ ਨਹੀਂ ਹੁੰਦੇ, ਉਹ ਵੱਖਰੀਆਂ ਜੀ।
ਉਹ ਸਾਡੀਆਂ ਸਹਿਮਤੀਆਂ ਸਹਿਮਤੀਆਂ ਚੱਲਦੀਆਂ ਨੇ, ਉਹਦੇ 'ਚ ਕੋਈ ਚੱਕਰ ਨਹੀਂ, ਉਹ ਸਾਰੇ ਆਜ਼ਾਦ ਨੇ ਆਪੋ ਆਪਣੇ ਪੱਧਰ ਤੇ।
ਹੂੰ ਹੂੰ।
ਪਰ ਇਸ ਤਰ੍ਹਾਂ ਦਾ ਮੇਰਾ ਮੰਨਣਾ ਹੈ ਕਿ ਜੇ ਆਪਾਂ ਇਹ ਕੰਮ ਕਰਨਾ ਸਟਾਰਟ ਕਰੀਏ ਨਾ ਸਾਹਿਬ, ਘਰਾਂ 'ਚ, ਯਾਨੀ ਜਿੰਨਾ ਵੀ ਕਰ ਸਕਦੇ ਆ ਆਪਣੇ ਪੱਧਰ ਤੇ।
ਹੂੰ ਹੂੰ ਹੂੰ।
ਹੁਣ ਦਿੱਕਤ ਇਹ ਨਾ, ਆਪਣੀ ਸੁਸਾਇਟੀ ਦੇ ਵਿੱਚ ਸਾਰੇ ਮਾਂ ਪਿਓ ਵੀ ਅਵੇਅਰ ਨਹੀਂ ਹਨ।
ਜੀ ਬਿਲਕੁਲ।
ਬਹੁਤ ਵੱਡਾ ਇੱਕ ਪਛੜਿਆ ਵਰਗ ਵੀ ਤਾਂ ਹੈ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਨੂੰ ਸਮਝਾਉਣਾ ਨਹੀਂ ਆਉਂਦਾ ਜਾਂ ਖੁਦ ਸਮਝਣਾ ਨਹੀਂ ਆਉਂਦਾ।
ਹੂੰ। ਸਮਝਣਾ ਨਹੀਂ ਆਉਂਦਾ, ਬਿਲਕੁਲ ਜੀ।
ਤਾਂ ਉਹ ਦਾਰੋਮਦਾਰ ਜੇ ਜੇ ਤਾਂ ਦੋ ਥਾਵਾਂ ਤੇ ਹੋ ਜਾਵੇ, ਵੰਡਿਆ ਜਾਵੇ ਤਾਂ ਮੱਚ ਬੈਟਰ ਆ। ਜੇ ਨਹੀਂ ਤਾਂ ਬਾਈ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਫਿਰ ਸੰਭਾਲ ਲਈਆਂ ਜਾਣ, ਮੇਰਾ ਵੀ ਮੰਨਣਾ ਹੈ
ਹੂੰ। ਸੰਭਾਲ ਲੈਣੀ ਚਾਹੀਦੀ, ਬਿਲਕੁਲ ਜੀ ਬਿਲਕੁਲ। ਇਹ ਆਪਣਾ ਇਖਲਾਕੀ ਫਰਜ਼ ਵੀ ਬਣਦਾ ਇੱਕ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ।
ਜੀ ਸਰ। ਬਿਲਕੁਲ ਬਿਲਕੁਲ,
ਬਿਲਕੁਲ ਮਿੰਟੂ ਜੀ। ਕੁਲਦੀਪ ਜੀ ਵੀ ਕਹਿ ਰਹੇ ਨੇ ਕਿ ਭਾਈ ਮਾਫ ਕਰਨਾ, ਡਰੱਗ ਅਬਿਊਜ਼ਿੰਗ ਚਾਈਲਡ ਜਿਹੜਾ ਅਬਿਊਜ਼ਿੰਗ, ਇਹ ਕਹਿੰਦੇ ਸਕੂਲਾਂ ਦੇ ਵਿੱਚ ਹੀ ਦੱਸ ਦੇਣਾ ਚਾਹੀਦਾ। ਬਿਲਕੁਲ ਜੀ। ਕਮੈਂਟ ਪੰਜਾਬੀ 'ਚ ਕਰੋ ਤੇ ਅੰਗਰੇਜ਼ੀ 'ਚ ਕਰੋ, ਕੋਈ ਗੱਲ ਨਹੀਂ ਜੀ, ਪਰ ਖਬਰ ਦੇ ਨਾਲ ਜੁੜਿਆ ਹੋਇਆ ਕਮੈਂਟ ਕਰੋ, ਉਹਦੇ ਨਾਲ ਆਪਾਂ ਤੁਹਾਡੀ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਕਹਿੰਦੇ ਹਾਕੀ ਗੇਮ ਨਿਊਜ਼ ਕੀਤੀ ਸੀ, ਕਹਿੰਦੇ ਜੀ ਅੱਜ ਆਪਣੇ ਕੋਲੇ ਕੋਈ ਗੇਮ ਨਾਲ ਜੁੜੀ ਹੋਈ, ਪਰ ਇੱਕੋ ਵਾਰੀ ਸੇਮ ਕਮੈਂਟ ਭਾਜੀ ਨਾ ਕਰਿਆ ਕਰੋ।
ਹਾਂਜੀ। ਅੱਛਾ, ਫੋਰ ਨੇਸ਼ਨ ਖੇਡਣ
ਜੀ ਜੀ ਜੀ। ਚੰਗੇ ਦੋਸਤ ਬਣਾਉਣਾ ਸਿਖਾਉਣਾ, ਕਹਿੰਦੇ ਆਪੇ ਜ਼ਿੰਦਗੀ ਸੋਹਣੀ ਹੋ ਜਾਣੀ ਹੈ। ਬਿਲਕੁਲ ਜੀ, ਦੋਸਤ ਚੰਗੇ ਫੇਰ ਹੀ ਬਣਨਗੇ ਜੇ ਆਪਾਂ ਨੂੰ ਥੋੜ੍ਹਾ ਜਿਹਾ ਚੰਗੇ ਮੰਦੇ ਵਾਲੇ ਪਾਸਿਓਂ ਪਤਾ ਲੱਗਣ ਲੱਗ ਜਾਂਦਾ।
ਜੀ। ਗੁਰ ਇੱਕ ਇੱਕ ਮਿੰਟ ਜੀ, ਬਿਲਕੁਲ ਉਹਦੇ ਤੇ ਵੀ ਗੱਲ ਕਰਦੇ ਹਾਂ।
ਜੀ
ਗੁਰ ਅਵਤਾਰ ਦਿਓਲ ਜੀ, ਪਹਿਲੀ ਗੱਲ ਇਹ ਆ ਕਿ ਤੁਸੀਂ ਨਾ ਪਲੀਜ਼ ਇੱਥੇ ਕਮੈਂਟ ਨਾ ਕਰੋ। ਤੁਸੀਂ ਇਦਾਂ ਕਰੋ ਕਿ ਇੱਕ ਆਪਣਾ ਈਮੇਲ ਜਾਂ ਸਾਡੇ ਆਫੀਸ਼ੀਅਲ ਨੰਬਰ ਤੇ ਪੇਜ ਤੇ ਜਾ ਕੇ WhatsApp ਕਰ ਦਿਓ, ਤੇ ਪੰਜਾਬੀ 'ਚ ਜੇ ਨਹੀਂ ਵੀ ਟਾਈਪ ਹੁੰਦਾ ਇਹਨੂੰ ਕਰੈਕਟ ਕਰਕੇ ਤੁਸੀਂ ਲਿਖ ਦਿਓ, ਤੇ ਅਸੀਂ ਇਹ ਬਕਾਇਦਾ ਇਹਨੂੰ ਅਸੀਂ ਇੱਕ ਵਿਸ਼ੇ ਦੇ ਤੌਰ ਤੇ ਸ਼ਾਮਲ ਕਰ ਲਵਾਂਗੇ।
ਜੀ ਜੀ।
ਪਲੀਜ਼ ਇੱਕ ਬੇਨਤੀ ਆ ਕਿ ਜਦੋਂ ਵੀ ਲਿਖੀਏ ਤੇ ਆਪਾਂ ਸਪਸ਼ਟ ਲਿਖੀਏ। ਹਾਂ, ਦੋਸਤਾਂ ਦੀ ਬੜੀ ਭੂਮਿਕਾ ਹੁੰਦੀ ਹੈ, ਤਾਂ ਉਹ ਸੰਗਤ ਕਿਸ ਤਰ੍ਹਾਂ ਚੁਣੇ ਬੱਚਾ, ਇਹ ਇਹ ਸਮਝਾਉਣਾ ਸਾਡਾ ਫਰਜ਼ ਨਹੀਂ?
ਹੂੰ। ਜੀ। ਹੂੰ ਫਰਜ਼ ਹੈ ਬਿਲਕੁਲ।
ਸੰਗਤ ਦੀ ਚੋਣ ਦਾ ਹੀ ਤੇ ਮਸਲਾ ਹੈ ਨਾ ਸਾਹਿਬ।
ਜੀ ਜੀ।
ਸੰਗਤ ਦੀ ਚੋਣ ਜੇ ਕਰਨੀ ਆ ਗਈ ਹੈ ਨਾ ਸਾਹਿਬ, ਤੁਸੀਂ ਹੀਰੇ ਬਣ ਜਾਓਗੇ, ਹੀਰੇ, ਹੀਰੇ ਬਣ, ਸਭ ਤੋਂ ਵੱਡੀ ਚੀਜ਼ ਹੈ।
ਹੂੰ ਬਿਲਕੁਲ ਮਿੰਟੂ ਜੀ, ਸਭ ਤੋਂ ਵੱਡੀ ਚੀਜ਼ ਇਹੀ ਹੁੰਦੀ ਹੈ ਤੁਸੀਂ ਰਾਹ ਕਿਹੜਾ ਚੁਣ ਰਹੇ ਹੋ, ਬਸ ਜਿੱਧਰ ਨੂੰ ਤੁਰ ਪਏ ਹੋ ਤੁਸੀਂ, ਬਸ ਉਹੀ ਉਧਰ ਹੀ ਪ੍ਰਾਪਤੀ ਹੈ।
ਬਿਲਕੁਲ। ਉਹ ਮਤਲਬ ਕਿ ਕੋਈ ਬਾਦਸ਼ਾਹ ਸੀ, ਰਾਹ ਭਟਕ ਗਿਆ ਜੰਗਲ 'ਚ, ਤੇ ਅਗਾਂਹ ਉਹ ਬਦਮਾਸ਼ ਕੋਈ ਪਾ ਕੇ ਬੈਠਾ ਸੀ ਲੁੱਟਣ ਖਸੁੱਟਣ ਨੂੰ ਉਠੜੀ, ਤੇ ਉਹਨੇ ਮਤਲਬ ਕਿ ਜਦੋਂ ਕਿਤੇ ਬੂਹਾ ਖੜਕਾਇਆ, ਤੋਤਾ ਗਾਲਾਂ ਕੱਢਣ ਲੱਗ ਪਿਆ।
ਹੂੰ ਹੂੰ
ਉਹਨੇ ਭੱਜਿਆ, ਉਹਨਾਂ ਕਿਹਾ ਬੇੜਾ ਬਹਿ ਜੇ, ਜਿੱਥੇ ਜਾਨਵਰ ਹੀ ਗਾਲਾਂ ਕੱਢਣ ਡਏ ਨੇ ਉੱਥੇ ਕੀ ਭਲੀ ਗੁਜ਼ਰਨੀ ਆ।
ਜੀ।
ਗਾਂਹ ਗਿਆ, ਉੱਥੇ ਸਾਧੂ ਦੀ ਕੁਟੀਆ ਸੀ, ਕੋਈ ਰਿਸ਼ੀ ਸੀ, ਤੇ ਉਹਦਾ ਤੋਤਾ ਬੋਲਿਆ ਕਿ ਆਓ ਮਾਨੇਵਰ ਆਓ, ਰਿਸ਼ੀ ਜੀ ਤਪ ਤੇ ਬੈਠੇ ਆ, ਤੁਸੀਂ ਆਓ, ਉਸ ਤੋਂ ਬਾਅਦ ਭੋਜਨ ਕਰਿਓ, ਤੁਸੀਂ ਉਸ ਤੋਂ ਬਾਅਦ ਆਰਾਮ ਕਰਿਓ।
ਹੂੰ ਜੀ। ਹੂੰ ਹੂੰ
ਉਹਨੂੰ ਲੱਗਿਆ ਕਿ ਵਾਕਿਆ ਇੱਥੇ ਇੱਥੇ ਟਿਕਾ ਹੋ ਸਕਦਾ, ਇੱਥੇ ਸੰਗਤ ਤੋਤੇ ਦੀ ਅੱਛੀ ਹੈ।
ਜੀ ਜੀ।
ਤੋ ਸੰਗਤ ਹੋਵੇ ਨਾ ਇਹੋ ਜਿਹੀ ਤੇ ਬੰਦਾ ਤਰ ਜਾਂਦਾ।
ਬਿਲਕੁਲ।
ਅਸੀਂ ਨਾ ਨਿੱਕੇ ਹੁੰਦੇ ਕਵਿਸ਼ਰੀ ਸੁਣਦੇ ਹੁੰਦੇ ਸੀ, ਮੇਰੇ ਹਮ ਉਮਰ ਸ਼ਾਇਦ ਉਹ ਯਾਦ ਕਰ ਲੈਣਗੇ।
ਹੂੰ
ਉਹ ਕਵਿਸ਼ਰ ਗਾਉਂਦੇ ਹੁੰਦੇ ਸੀ, ਉਹ ਕਵਿਸ਼ਰੀ ਬੜੀ ਚੱਲਦੀ ਸੀਗੀ, ਸਤ ਸੰਗਤ ਪਾਰ ਕਰੇ ਤੇ ਖੋਟੀ ਸੰਗਤ ਡੋਬਦੀ ਬੇੜੇ।
ਹੂੰ ਹੂੰ ਬਿਲਕੁਲ।
ਫਿਲਾਸਫੀ ਹੈ ਸਰ। ਅਸੀਂ ਉਦੋਂ ਛੋਟੇ ਹੁੰਦੇ ਸਾਨੂੰ ਤੇ ਤਰਜ਼ ਹੀ ਵਧੀਆ ਲੱਗਦੀ ਹੁੰਦੀ ਸੀ, ਸਤ ਸੰਗਤ ਪਾਰ ਕਰੇ ਤੇ ਖੋਟੀ ਸੰਗਤ ਡੋਬਦੀ ਬੇੜੇ।
ਹੂੰ <laughs>
ਬਾਅਦ ਚ ਪਤਾ ਲੱਗਿਆ ਜਦੋਂ ਸਾਡੇ ਬੇੜੇ ਡੁੱਬ ਗਏ ਕਿ ਯਾਰ ਸੰਗਤ ਜਿਹੜੀ ਹੈ ਨਾ, ਅੱਛੀ ਸੰਗਤ।
ਜੀ। ਬਿਲਕੁਲ, ਉਹਨਾਂ ਰਾਹਾਂ ਤੋਂ ਲੰਘ ਕੇ ਹੀ ਪਤਾ ਲੱਗਦਾ ਜੀ।
ਬਿਲਕੁਲ। ਮੈਂ ਤੇ ਅੱਗੇ ਵੀ ਕਹਿਣਾ ਹੁੰਦਾ ਤੁਹਾਨੂੰ ਕਿ ਛੱਡ ਦਿਓ ਉਹ ਥਾਂ ਜਿੱਥੇ ਨੈਗੇਟਿਵਿਟੀ ਆ, ਛੱਡ ਦਿਓ ਥਾਂ ਜਿੱਥੇ ਤੁਹਾਡਾ ਸਮਾਂ ਵੇਸਟ ਹੋ ਰਿਹਾ, ਛੱਡ ਦਿਓ ਥਾਂ ਜਿੱਥੇ ਤੁਹਾਨੂੰ ਅਗਾਂਹ ਲਿਜਾਣ ਦੀ ਥਾਂ ਤੇ ਪਿਛਾਂਹ ਖਿੱਚਿਆ ਜਾ ਰਿਹਾ, ਛੱਡ ਦਿਓ ਥਾਂ ਜਿੱਥੇ ਤੁਹਾਡੀ ਕਦਰ ਨਹੀਂ ਹੈ, ਤੁਹਾਨੂੰ ਜ਼ਲਾਲਤ ਝੱਲਣੀ ਪੈਂਦੀ, ਛੱਡ ਦਿਓ ਥਾਂ ਜਿੱਥੇ ਘੁੱਟਣ ਮਹਿਸੂਸ ਕਰਦੇ ਹੋ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮੇਰੇ ਖਿਆਲ ਦੇ ਨਾਲ ਜਿੱਥੇ ਸਕੂਨ ਹੈ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਯਾਰ ਦੋਸਤ ਤੁਹਾਡੇ ਸਾਹਮਣੇ ਬੈਠਾ ਹੈ ਨਾ, ਉਹ ਭਾਵੇਂ ਆਪਦੇ ਫੋਨ ਤੇ ਬਿਜ਼ਨਸ ਡੀਲ ਹੀ ਕਰੀ ਜਾਵੇ, ਬਿਜ਼ਨਸ ਦੀਆਂ ਕਾਲਾਂ ਅਟੈਂਡ ਕਰੀ ਜਾਵੇ, ਉਹ ਤੁਹਾਡੇ ਸਾਹਮਣੇ ਬੈਠਾ ਆਪਦਾ ਕੰਮ ਕਰੀ ਜਾਵੇ, ਕਹਿੰਦਾ ਤੁਹਾਨੂੰ ਤਦ ਵੀ ਸਕੂਨ ਆਊਗਾ ਕਿ ਚੱਲ ਸਾਹਮਣੇ ਬੈਠਾ ਭਰਾ ਮੇਰਾ।
ਹੂੰ ਜੀ। ਹੂੰ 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 ਬਿਲਕੁਲ ਜੀ, ਬਿਲਕੁਲ।
ਇਹ ਹੁੰਦਾ ਯਾਰਾਨਾ, ਇਹ ਹੁੰਦੀ ਆ ਦੋਸਤੀ, ਇਹ ਹੁੰਦੀ ਆ ਸੰਗਤ ਸਾਹਿਬ।
ਹੂੰ ਇੱਕ ਇੱਕੋ ਸ਼ਬਦ ਹੁੰਦਾ ਜੀ, ਕਹਿੰਦੇ ਜਿਉਣਾ ਬਹੁਤ ਦੁਰਲੱਭ ਹੁੰਦਾ।
ਜੀ।
ਸੋ ਜਿਉਣ ਨੂੰ ਇਸ ਤਰ੍ਹਾਂ ਕਦੇ ਵੀ ਗਵਾ ਨਹੀਂ ਦੇਣਾ ਚਾਹੀਦਾ ਹੁੰਦਾ, ਪਲ ਛੀਨ ਲੈਣੇ ਚਾਹੀਦੇ ਹੁੰਦੇ ਆ, ਲੱਭ ਲੈਣੇ ਚਾਹੀਦੇ ਹੁੰਦੇ ਆ।
ਜੀ ਜੀ।